ਕੀ ਹਾਲ ਚਾਲ ਮਿੱਤਰੋ, ਕਿੱਦਾਂ ਸਾਰੇ? ਬਾਈ ਆਪਣੇ ਅੱਜ ਯਾਰ ਦੋਸਤ ਆਏ ਸੀਗੇ ਤੇ ਆਪਾਂ ਸੱਜੇ ਜਾਣਾ, ਖੱਬੇ, ਸੱਜੇ ਥੱਲੇ ਥੱਲੇ ਜਾਣਾ। ਆਪਾਂ ਆਏ ਆ ਖਾਣ ਪੀਣ ਤੇ ਰਸਤਾ ਬੜਾ ਖਰਾਬ ਹੈ, ਦੇਖਦੇ ਅੱਗੇ ਜਾ ਕੇ ਕਿਆ ਪ੍ਰੋਗਰਾਮ ਬਣਦਾ। ਇਹ ਦੇਖੋ ਬਾਈ, ਨਦੀ ਹੈ ਇਹ, ਇੱਥੇ ਹੁੰਦੀ ਹੈ ਆਫ ਰੋਡਿੰਗ। ਤੇ ਆਪਾਂ ਆਏ ਸੀਗੇ ਅੱਜ ਇੱਧਰ ਖਾਣ ਪੀਣ। ਇੱਕ ਬਾਈ ਸਾਡਾ ਇਹ ਆ ਗਿਆ ਤੇ ਇੱਧਰੋਂ ਦੀ ਜਾਣਾ ਆਪਾਂ ਨੇ ਉੱਪਰ। ਦੇਖਦੇ ਆ ਗੱਡੀ ਜਾਂਦੀ ਹੈ ਇੱਥੇ ਦੀ। ਫਸ ਗਈ, ਨਹੀਂ ਜਾਣੀ। ਦੁਬਾਰਾ ਬਾਈ ਟਰਾਈ ਮਾਰਨ ਲੱਗੇ ਆ। ਬਾਈ ਇਹ ਵੀ ਆ ਗਿਆ, ਦੇਖਦੇ ਆ ਹੁਣ। ਲੈ ਗਿਆ, ਲੈ ਗਿਆ, ਲੈ ਗਿਆ, ਫਸ ਗਈ। ਗੱਡੀਆਂ ਬਈ ਆਪਾਂ ਕੱਢ ਲਈਆਂ ਉੱਥੋਂ ਤੇ ਆਪਾਂ ਆ ਗਏ ਆਫ ਰੋਡਿੰਗ ਵਾਲੇ ਟਰੈਕ ਤੇ। ਹੁਣ ਅੱਗੇ ਦੇਖਦੇ ਹਾਂ ਕੋਈ ਜਗ੍ਹਾ ਵਧੀਆ ਜੀ, ਉੱਥੇ ਫਿਰ ਗੱਡੀਆਂ ਲਾ ਕੇ ਬੈਠਦੇ ਆਂ ਤੇ ਉੱਥੇ ਬਣਾਉਂਦੇ ਫਿਰ ਸਮਾਨ ਆਪਣਾ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਲੋਕੇਸ਼ਨ ਤੇ। ਇੱਧਰ ਪਿਆਜ਼ ਟਮਾਟਰ ਕਟਿੰਗ ਹੋ ਰਹੇ ਹੈ। ਇੱਧਰ ਆਪਾਂ ਚੁੱਲ੍ਹਾ ਕਰ ਲਿਆ ਤਿਆਰ, ਕੁੱਕਰ ਨੂੰ ਮਿੱਟੀ ਲਾਤੀ ਹੈ। ਦੇਖੋ ਜੀ, ਚੁੱਲ੍ਹਾ ਗਿਆ ਬਲ। ਤੇ ਹੁਣ ਆਪਾਂ ਇਹਤੇ ਬਣਾਵਾਂਗੇ ਸਬਜ਼ੀ। ਲੋ ਜੀ ਮਿੱਤਰੋ, ਕੁੱਕਰ ਆਪਣਾ ਹੋ ਗਿਆ ਗਰਮ। ਇਹ ਚ ਆਪਾਂ ਨੇ ਮਸਾਲੇ ਮਸੂਲੇ ਪਾ ਕੇ ਪਿਆਜ਼ ਪਾ ਤਿਆ। ਇਹ ਦੇਖੋ, ਜੰਗਲ ਦੇ ਵਿੱਚ ਮੰਗਲ। ਲੋ ਵੀ, ਤੜਕਾ ਆਪਣਾ ਹੋ ਗਿਆ ਤਿਆਰ। ਦੇਖੋ ਕਿੰਨਾ ਸ਼ਾਨਦਾਰ ਤੜਕਾ ਬਣਿਆ ਦੇਸੀ ਚੁੱਲ੍ਹੇ ਤੇ। ਮਿੱਟੀ 'ਚ ਪੱਟਿਆ ਆਪਾਂ ਨੇ ਚੁੱਲ੍ਹਾ। ਹੁਣ ਆਪਾਂ ਇਹਦੇ 'ਚ ਪਾਣਾ ਮਟਨ।
ਸਾਈਡ ਤੇ ਕਰ ਲੈਣਾ, ਇੱਧਰ ਬੈਠਣਾ ਹੁਣ।
ਲੋ ਬਈ ਮਿੱਤਰੋ, ਮਟਨ ਆਪਾਂ ਪਾ ਤਿਆ ਕੁੱਕਰ 'ਚ। ਹੁਣ ਇਹਨੂੰ ਇੱਕ ਵਾਰੀ ਰਾੜਾ ਲਵਾ ਕੇ ਫਿਰ ਲਵਾਉਂਦੇ ਇਹਨੂੰ ਸੀਟੀਆਂ। ਲੋ ਬਾਈ, ਕੁੱਕਰ ਨੂੰ ਲੱਗ ਗਿਆ ਸੀਟੀਆਂ ਆਣ। ਚਲੋ ਬਈ, ਆਪਣੀ ਇੱਥੇ ਲੱਗੀ ਹੋਈ ਹੈ ਮਹਿਫਲ ਜੰਗਲ ਦੇ ਵਿੱਚ। ਜੰਗਲ 'ਚ ਅੱਜ ਹੋ ਰਿਹਾ ਮੰਗਲ। ਇਹ ਠਾਕੁਰ ਹੈ, ਇਹ ਮੁੰਡਾ ਸੋਨੂ, ਇਹ ਮਨੀਸ਼, ਅਮਿਤ, ਅਵਤਾਰ। ਇਹ ਤਾਂ ਕਹਿੰਦਾ ਮੈਂ ਆਪਣੀ ਸਲਾਦ ਦੀ ਪਲੇਟ ਲੱਗੇ ਰੱਖੀ ਹੈ। ਮੈਂ ਕਹਿੰਦਾ ਬੱਕਰਾ ਨਹੀਂ ਖਾਣਾ, ਕਹਿੰਦਾ ਮੈਂ। ਲੋ ਜੀ, ਆਪਣਾ ਮਟਨ ਬਣ ਕੇ ਹੋ ਗਿਆ ਤਿਆਰ। ਆਹ ਦੇਖੋ, ਚੈੱਕ ਕਰੋ ਕਿਆ ਚੀਜ਼ ਬਣੀ ਹੈ, ਨਲਕੀ ਵਾਲਾ ਪੀਸ, ਦੇਸੀ ਸਟਾਈਲ, ਦੇਸੀ ਚੁੱਲ੍ਹਾ ਤੇ ਮਟਨ ਜੰਗਲ ਦੇ ਵਿੱਚ। ਦੇਖੋ ਨਜ਼ਾਰੇ। ਆ ਕਿਸੇ ਨੇ ਪਿੱਛੇ ਅੱਗ ਵੀ ਲਾਤੀ।
ਦੇਖੋ ਨਜ਼ਾਰੇ ਜੰਗਲ ਦੇ। ਆ ਬਾਈ ਸਾਡਾ।
ਤੇ ਪਲੇਟ ਮੋਟੇ।
ਲੋ ਬਾਈ, ਨਜ਼ਾਰੇ ਪੂਰੇ ਆ ਇੱਥੇ ਜੰਗਲ ਦੇ ਵਿੱਚ। ਪਿੱਛੇ ਵਿਊ ਚੈੱਕ ਕਰੋ।
ਹੋਰ ਹੀ ਦੇਖ ਲੈ ਕੋਈ।
ਪੂਰਾ ਜੰਗਲੇ ਜੰਗਲ।
ਵਧੀਆ ਜਿਹਾ ਪੀਜ਼ਾ ਕਿੱਥੋਂ ਆਉਂਦਾ ਹੈ?
ਇੱਧਰ ਪੀਜ਼ਾ ਆਰਡਰ ਕਰ ਰਹੇ ਬੈਠੇ ਜੰਗਲ ਦੇ ਵਿੱਚ। ਵੀ ਜੰਗਲ ਮਾ ਕਿਹੜਾ ਪੀਜ਼ਾ ਆਣਾ ਉਰੇ, ਤੂੰ ਚੁੱਪ ਰਿਹਾ, ਪਨੀਰ ਖਾ ਲੈ ਜਿਹੜਾ ਖਾ ਰਿਹਾ। ਦੇਖੋ ਬਾਈ ਮਿੱਤਰੋ, ਇਹ ਹੈ ਨਲੀ ਵਾਲਾ ਪੀਸ। ਦੇਖੋ ਕਿਆ ਰੰਗਤ ਹੈ, ਕਿਆ ਚੀਜ਼ ਬਣੀ ਹੈ। ਇਹ ਪੈਗ ਪਿਆ, ਇਹਨਾਂ ਲਾ ਲਏ ਪੈਗ। ਇਹ ਬੰਦਾ ਵੈਜ ਵਾਲਾ, ਇਹ ਬੰਦਾ ਵੈਜ ਵਾਲਾ ਹੈ।
ਲਾਈਕ ਕਰੋ, ਸਬਸਕ੍ਰਾਈਬ ਕਰੋ।